ਅ, ਮਹਾਤਮਾ ਜੀ, ਕੋਟ ਕੋਟ ਪ੍ਰਣਾਮ ਤੁਹਾਨੂੰ। ਅੱਜ ਮੇਰਾ ਇੱਕ ਸਵਾਲ ਹੈ। ਅ, ਸ਼ਬਦਾਂ ਦੇ ਵਿੱਚ ਅ, ਬ੍ਰਹਮ ਹੈ?
ਸੋਹੰਗ ਜੈ ਗੁਰਦੇਵ। ਸ਼ਬਦਾਂ ਦੇ ਅੰਦਰ ਬ੍ਰਹਮ ਨਹੀਂ ਹੈ, ਬ੍ਰਹਮ ਬਾਰੇ ਜਾਣਕਾਰੀ ਹੈ। ਜਦੋਂ ਵੀ ਅਸੀਂ ਸ਼ਬਦ ਨੂੰ ਬੋਲਦੇ ਹਾਂ ਕਿਸੇ ਨੂੰ ਵੀ, ਤੇ ਬ੍ਰਹਮ ਉਦੋਂ ਹੀ ਖੰਡਿਤ ਹੋ ਜਾਂਦਾ, ਉਹ ਖੰਡ ਨਹੀਂ ਰਹਿੰਦਾ ਹੈ। ਜਿੰਨੇ ਵੀ ਗ੍ਰੰਥ ਲਿਖੇ ਨੇ, ਉਹਦੇ ਵਿੱਚ ਬ੍ਰਹਮ ਬਾਰੇ ਨਹੀਂ ਜਾਣਕਾਰੀ ਹੈ, ਉਹਦੇ ਵਿੱਚ ਬ੍ਰਹਮ ਦੀ ਪ੍ਰੀਤ ਦੀ ਜਾਣਕਾਰੀ ਹੈ। ਬ੍ਰਹਮ ਤਾਂ ਬੋਲਦਿਆਂ ਸਾਰੇ ਹੀ ਸ਼ਬਦ ਨੂੰ ਖੰਡਿਤ ਹੋ ਜਾਂਦਾ। ਇਸ ਕਰਕੇ ਬ੍ਰਹਮ ਬਾਰੇ ਕੋਈ ਸ਼ਬਦ ਵੀ ਹੈ ਨਹੀਂਗਾ। ਜਿਹੜੇ ਸ਼ਬਦ ਨੇ ਬ੍ਰਹਮ ਬਾਰੇ, ਜਿਸ ਤਰ੍ਹਾਂ ਸੋਹੰਗ ਆ, ਓਮ ਆ, ਓੰਗ ਆ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਆ, ਉਹਨਾਂ ਦਾ ਕੋਈ ਮੀਨਿੰਗ ਹੀ ਹੈ ਨਹੀਂਗਾ, ਕਿਉਂਕਿ ਇਸ ਕਰਕੇ ਹੀ ਉਹਨਾਂ ਨੂੰ ਬਹੁਤ ਤਵੱਜੋ ਦਿੱਤੀ ਗਈ ਹੈ ਗ੍ਰੰਥਾਂ ਦੇ ਵਿੱਚ। ਉਹਨਾਂ ਦਾ ਖਾਸ ਕਰ ਕੋਈ ਮੀਨਿੰਗ ਨਹੀਂ ਹੈ ਕਿਸੇ ਦਾ ਵੀ। ਉਹ ਹਰੇਕ ਸ਼ਬਦ ਨੂੰ ਜ਼ੀਰੋ ਤੱਕ ਲੈ ਜਾਂਦੇ ਆ, ਕਿਉਂਕਿ ਨਾ ਤਾਂ ਉਹਨਾਂ ਦਾ ਹੀ ਕੋਈ ਮੀਨਿੰਗ ਆ। ਉਹ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਸ਼ਬਦ ਨੂੰ ਇੱਥੇ ਤੱਕ ਨਹੀਂ ਲੈ ਕੇ ਜਾਂਦੇ ਹੈ ਵੀ ਇਹ ਹੀ ਮੀਨਿੰਗ ਆ ਉਹਦਾ। ਉਹਨਾਂ ਦੇ ਮੀਨਿੰਗ ਬਹੁਤ ਲੋਕਾਂ ਨੇ ਲਿਖੇ ਆ, ਸਾਧੂਆਂ ਨੇ, ਸੰਤਾਂ ਨੇ, ਵਿਦਵਾਨਾਂ ਨੇ। ਅਸਲ ਦੇ ਵਿੱਚ ਉਹਨਾਂ ਦਾ ਕੋਈ ਮੀਨਿੰਗ ਜਿਹੜਾ ਕੁਛ ਵੀ ਨਹੀਂ ਹੈ। ਜਿਸ ਤਰ੍ਹਾਂ ਸ਼ਬਦਾਂ ਦੀ ਖੰਡਿਤ, ਸ਼ਬਦ ਜਿਹੜੇ ਬ੍ਰਹਮ ਨੂੰ ਖੰਡਿਤ ਕਰਦੇ ਆ, ਉਹਦੇ ਮੁਤਾਬਕ ਰਵਿਦਾਸ ਮਹਾਰਾਜ ਨੇ ਵੀ ਸ਼ਬਦ ਲਿਖੇ ਆ ਕਿ ਨਾਨਾ ਖਿਆਨ ਪੁਰਾਣ ਵੇਦ ਵਿਦ ਚੌਂਤੀ ਅਕਸ਼ਰ ਮਾਹੇ, ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ। ਕਿ ਜਿਹੜੇ ਸ਼ਬਦ ਨੇ ਇਹ ਸਿਰਫ ਜਾਣਕਾਰੀ ਆ, ਇਹ ਬ੍ਰਹਮ ਦੇ ਬਰਾਬਰ ਨਹੀਂ ਹੈ, ਨਾਮ ਦੇ ਬਰਾਬਰ ਨਹੀਂ ਹੈ।